ਬਾਈ ਆਹ ਦੇਖ ਲਓ, ਕਈ ਲੋਕੀ ਨਾ ਟਰੱਕ ਦੇ ਕਨੈਕਟਰ ਸਾਈਡ ਤੋਂ ਦੀ ਕਾਰ ਜਾਂ ਮੋਟਰਸਾਈਕਲ ਕੱਢਣ ਲੱਗ ਜਾਂਦੇ ਆ। ਉਹਨਾਂ ਦੀ ਜਾਣਕਾਰੀ ਲਈ ਦੱਸ ਦਿੰਨੇ ਆ। ਆਹ ਦੇਖ ਲਓ ਤੁਸੀਂ, ਇੱਥੇ ਜਦੋਂ ਤੁਸੀਂ ਆਹ ਸਾਈਡ ਦੀ ਆਪਣੀ ਕਾਰ ਜਾਂ ਮੋਟਰਸਾਈਕਲ ਕੁਝ ਵੀ ਕੱਢਦੇ ਹੋ, ਮੰਨ ਕੇ ਚਲੋ ਇੱਥੇ ਕਾਰ ਆ ਗਈ ਜਾਂ ਤੁਹਾਡਾ ਮੋਟਰਸਾਈਕਲ ਇੱਥੇ ਆ ਗਿਆ ਜਾਂ ਉਹ ਬੰਪਰ ਆ ਗੱਡੀ ਦਾ। ਹੁਣ ਜਿਹੜਾ ਡਰਾਈਵਰ ਆ, ਡਰਾਈਵਰ ਪਰਲੀ ਸਾਈਡ ਬੈਠਾ, ਇੱਧਰਲੀ ਸਾਈਡ ਡਰਾਈਵਰ ਨੂੰ ਕੁਛ ਨਹੀਂ ਦੀਂਹਦਾ, ਠੀਕ ਆ। ਤੇ ਤੁਸੀਂ ਇੱਥੇ ਥੱਲੇ ਆਪਣੀ ਕਾਰ ਖੜ੍ਹਾ ਲੈਂਦੇ ਹੋ। ਹੁਣ ਹਰ ਇੱਕ ਗੱਡੀ ਦੇ ਉੱਤੇ ਬੰਦੇ ਆ ਜਿਹੜੇ ਡਰਾਈਵਰ ਕੱਲੇ ਕੱਲੇ ਆ। ਇੱਕ ਜਿਹੜੀਆਂ ਅੱਜ ਦੀਆਂ ਆਹ ਗੱਡੀਆਂ ਆ ਰਹੀਆਂ, ਜਿੱਦਾਂ ਬਾਡੀ ਵਾਲੀ ਗੱਡੀ ਆ, ਠੀਕ ਆ, ਇਹ ਗੱਡੀਆਂ ਉੱਚੀਆਂ ਬਹੁਤ ਆ, ਇਹਨਾਂ ਦੇ ਜਿਹੜਾ ਇੱਧਰਲੀ ਸਾਈਡ ਬੰਦੇ ਨੂੰ ਕੱਖ ਨਹੀਂ ਦੀਂਹਦਾ ਹੈਗਾ। ਤੇ ਯਾਰ ਤੁਸੀਂ ਮਿੰਟ 2 ਮਿੰਟ ਦਾ ਨਾ ਸਬਰ ਕਰ ਲਿਆ ਕਰੋ, ਠੀਕ ਆ, ਲੰਘਣ ਲੱਗੇ, ਤੇ ਬਾਅਦ ਦੇ ਵਿੱਚ ਤੁਸੀਂ ਗਲ ਪੈਣਾ ਟਰੱਕ ਵਾਲੇ ਦੇ। ਹੁਣ ਜਿਹੜਾ ਡਰਾਈਵਰ ਆ, ਡਰਾਈਵਰ ਇੱਧਰ ਨਹੀਂ ਬੈਠਾ, ਡਰਾਈਵਰ ਪਰਲੀ ਸਾਈਡ ਆ, ਤੇ ਤੁਸੀਂ ਇੱਧਰ ਥੱਲੇ ਕਨੈਕਟਰ ਸਾਈਡ ਇੱਥੋਂ ਦੀ ਆਪਣਾ ਜੁਗਾੜਮੈਂਟ ਲਿਆਉਣੇ ਹੋ, ਤੁਸੀਂ ਕਾਰ ਲਿਆਉਣੇ ਹੋ ਜਾਂ ਮੋਟਰਸਾਈਕਲ ਜੋ ਵੀ ਲਿਆਉਣੇ ਹੋ ਹਨਾ, ਲਿਆ ਕੇ ਤੁਸੀਂ ਇੱਥੇ ਫਸਾ ਲੈਣਾ। ਬਾਅਦ ਚ ਆਹ ਦੇਖ ਲਓ ਹੁਣ ਆਹ ਟਾਇਰ ਆਏ ਗੱਡੀ ਦੇ, ਇਹਨਾਂ ਦੀ ਵੀ ਕਟਾਈ ਹੁੰਦੀ ਆ, ਇਹਨਾਂ ਦੀ ਵੀ ਕਟਾਈ ਹੋ ਜਾਂਦੀ ਆ, ਠੀਕ ਆ। ਤੇ ਹੁਣ ਡਰਾਈਵਰ ਸਾਹਿਬ ਪਰਲੀ ਸਾਈਡ ਬੈਠੇ ਆ ਤੇ ਤੁਸੀਂ ਯਾਰ ਇੱਥੇ ਲਿਆ ਕੇ ਥੱਲੇ ਕਾਰ ਆ ਜਿਹੜੀ ਆਪਣੀ ਫਸਾ ਲੈਂਦੇ ਹੋ, ਕਾਰ ਫਸਾ ਲੈਂਦੇ ਹੋ ਜਾਂ ਮੋਟਰਸਾਈਕਲ ਫਸਾ ਲੈਂਦੇ ਹੋ ਹਨਾ। ਜਾਂ ਹੁਣ ਜਦੋਂ ਗੱਡੀ ਕਟਾਈ 'ਚ ਹੋ ਗਈ ਤੇ ਇੱਥੇ ਮੋਟਰਸਾਈਕਲ ਵਾਲਾ ਆਹ ਟਾਇਰਾਂ ਦੇ ਥੱਲੇ ਆ ਜਾਂਦਾ ਕਈ ਵਾਰੀ, ਜਾਂ ਇਹਨਾਂ ਥੱਲੇ, ਠੀਕ ਆ। ਤੇ ਯਾਰ 2 ਮਿੰਟ ਦਾ ਨਾ ਥੋੜ੍ਹਾ ਜਿਹਾ ਸਬਰ ਕਰ ਲਿਆ ਕਰੋ। ਜਿੱਦਾਂ ਆਹ ਗੱਡੀਆਂ ਨੇ, ਜਿਹੜੇ ਆਹ ਕੈਬਨ ਆ ਬਾਈ, ਇਹਨਾਂ ਦੇ ਵਿੱਚ ਨਾ ਕਹਿ ਲਓ ਵੀ ਪੂਰਾ ਵਧੀਆ ਦੀਂਹਦਾ, ਜੇ ਡਰਾਈਵਰ ਨੂੰ ਪਰਲੀ ਸਾਈਡ ਕੋਈ ਚੀਜ਼ ਖੜ੍ਹ ਵੀ ਜਾਂਦੀ ਆ ਤਾਂ ਵਧੀਆ ਦਿਖ ਜਾਂਦਾ। ਜਿਹੜੇ ਆਹ ਕੈਬਨ ਆ, ਹੁਣ ਆਹ ਦੇਖੋ, ਉਹ ਛੋਟਾ ਸੀਸਾ ਹੈ ਨਾ, ਓਨਾ ਕੁ ਵਾਰੀ ਆ। ਤੇ ਯਾਰ ਡਰਾਈਵਰ ਦੀ ਜੇ ਉਧਰੋਂ ਨਿਗਾਹ ਮਾਰੂ ਡਰਾਈਵਰ, ਉਹਨੂੰ ਸਿੱਧਾ ਲੰਮਾ ਦਿਖਣਾ ਹਨਾ, ਇੱਥੇ ਥੱਲੇ ਜਿਹੜੀ ਚੀਜ਼ ਖੜ੍ਹੀ ਆ ਉਹਨੂੰ ਕੀ ਦਿਖਣਾ। ਬਾਕੀ ਇਹ ਚੀਜ਼ ਹੁੰਦੀ ਆ ਵੀ ਸਬਰ, ਜਿਹੜਾ ਸਬਰ ਬਹੁਤ ਵੱਡੀ ਚੀਜ਼ ਹੁੰਦੀ ਆ। ਅਸੀਂ ਸਾਡੇ ਭਰਾ ਟਰੱਕ ਲੈ ਕੇ ਜਾਂਦੇ ਆ ਨਾ, ਜਾਂ ਅਸੀਂ ਜਾਂਦੇ ਆ ਟਰੱਕ ਲੈ ਕੇ ਵੀਰੇ, 10-10 ਦਿਨ, 15-15 ਦਿਨਾਂ ਬਾਅਦ ਅਸੀਂ ਘਰੇ ਆਉਣੇ ਹਨਾ, ਜਾਂ ਕਈ ਵੀਰ ਮਹੀਨਾ ਮਹੀਨਾ ਬਾਹਰ ਕੱਢ ਆਉਂਦੇ ਆ, ਠੀਕ ਆ। ਤੇ ਫਿਰ ਵੀ ਉਹ ਆਰਾਮਦਾਰੀ ਨਾਲ ਆਪਣਾ 40-45 ਦੀ ਸਪੀਡ ਤੇ ਚੱਲਦੇ ਆ। ਤੇ ਯਾਰ ਤੁਸੀਂ ਲੋਕ 2 ਮਿੰਟ, 2 ਮਿੰਟ, 4 ਮਿੰਟ ਦਾ ਤੁਸੀਂ ਸਬਰ ਨਹੀਂ ਕਰ ਸਕਦੇ ਹਨਾ, ਤੇ 2-4 ਮਿੰਟ ਦੇ ਨਾ ਸਬਰ ਕਾਰਨ ਤੁਸੀਂ ਆਪਣਾ ਨੁਕਸਾਨ ਕਰਾ ਲੈਂਦੇ ਹੋ। ਤੇ ਬਾਅਦ ਦੇ ਵਿੱਚ ਤੁਸੀਂ ਫਿਰ ਕਹਿੰਦੇ ਟਰੱਕ ਵਾਲੇ ਨੂੰ ਵੀ ਯਾਰ ਸਾਡਾ ਨੁਕਸਾਨ ਦੇ ਹਨਾ। ਹੁਣ ਤੁਸੀਂ ਆਪ ਦੇਖ ਲਓ ਬਾਈ, ਪਰਲੀ ਸਾਈਡ ਇੱਥੇ ਡਰਾਈਵਰ ਬੈਠਾ, ਹੁਣ ਜੇ ਇੱਧਰਲੀ ਸਾਈਡ ਡਰਾਈਵਰ ਬੈਠਾ, ਮੰਨ ਕੇ ਚੱਲ ਉਹਨੂੰ ਪਰਲੀ ਸਾਈਡ ਉਹਨੂੰ ਕੀ ਦਿਖਣਾ ਵੀ ਉੱਧਰ ਕੀ ਖੜ੍ਹਾ, ਠੀਕ ਆ। ਤੇ ਪਰ ਇਹ ਲੋਕ ਸਾਡੇ ਇਹ ਚੀਜ਼ ਆ ਵੀ ਇਹਨਾਂ ਦੇ ਵਿੱਚ ਸਬਰ ਨਹੀਂ ਹੈਗਾ, ਤੇ ਇਹ ਬੇਸਬਰੇ ਹੋ ਕੇ ਆਪਣਾ ਨੁਕਸਾਨ ਕਰਾ ਕੇ ਬਾਅਦ ਦੇ ਵਿੱਚ ਇਹਨਾਂ ਦੇ ਇੰਨਾ ਵੀ ਹਾਜ਼ਮਾ ਨਹੀਂ ਹੈਗਾ ਵੀ ਆਪਣਾ ਨੁਕਸਾਨ ਇਹ ਆਪ ਉਹ ਕਰ ਲੈਣ, ਕੰਮ ਕਰਾ ਲੈਣ। ਫਿਰ ਇਹ ਬਾਅਦ ਦੇ ਵਿੱਚ ਟਰੱਕ ਵਾਲੇ ਨੂੰ ਕਹਿੰਦੇ ਵੀ ਸਾਡਾ ਨੁਕਸਾਨ ਦਿਓ, ਸਾਡੇ ਪੈਸੇ ਦਿਓ, ਸਾਡਾ ਇਹ ਕਰਤਾ, ਸਾਡਾ ਜੋ ਕਰਤਾ। ਪਰ ਪਹਿਲਾਂ ਇਹ ਆਪਣੀ ਗਲਤੀ ਨਹੀਂ ਦੇਖਦੇ ਲੋਕ ਵੀ ਇੱਥੇ ਮੇਰੀ ਗਲਤੀ ਆ, ਠੀਕ ਆ। ਦੇਖ ਲਓ ਹੁਣ ਇੱਧਰਲੀ ਸਾਈਡ ਬੰਦਾ ਨਹੀਂ ਹੈਗਾ, ਜੇ ਤਾਂ ਇੱਧਰ ਕਨੈਕਟਰ ਹੈਗਾ ਤਾਂ ਦੱਸ ਦੂਗਾ। ਪਰ ਅੱਜ ਕੱਲ੍ਹ ਕੀ ਆ ਬਾਈ, ਇਸ ਕੰਮ ਦੇ ਵਿੱਚ ਡਰਾਈਵਰ ਇਕੱਲੇ ਇਕੱਲੇ ਹੀ ਆ, ਕਿਉਂਕਿ ਬੰਦੇ ਪਹਿਲੀ ਗੱਲ ਤਾਂ ਮਿਲਦੇ ਨਹੀਂ, ਜੇ ਮਿਲਦੇ ਆ ਤਾਂ ਕਹਿ ਲਓ ਵੀ ਉਹ ਕੋਈ ਇਹ ਨਹੀਂ ਹੈਗਾ ਵੀ ਵਧੀਆ ਮਿਲਣੇ, ਹਨਾ, ਕਿਉਂਕਿ ਇਸ ਕੰਮ ਦੀ ਦੁਰਦਸ਼ਾ ਹੀ ਇੰਨੀ ਕਰਤੀ ਆ ਕੁਝ ਲੋਕਾਂ ਨੇ ਕਹਿ ਕਹਿ ਕੇ ਜੀ ਇਹਦਾ ਕੰਮ ਵਧੀਆ ਨਹੀਂ, ਕੁਝ ਹਾਲਾਤ ਇਦਾਂ ਦੇ ਹੋ ਗਏ ਹਨਾ ਡਰਾਈਵਰਾਂ ਦੇ, ਤਾਂ ਕਰਕੇ ਇਸ ਕੰਮ ਦੇ ਵਿੱਚ ਕੋਈ ਆ ਜਿਹੜਾ ਪੈਣਾ ਨਹੀਂ ਚਾਹੁੰਦਾ। ਡਰਾਈਵਰ ਵਿਚਾਰੇ ਸਾਰੇ ਇਕੱਲੇ ਇਕੱਲੇ ਹੀ ਆ। ਤੇ ਯਾਰ ਤੁਸੀਂ ਮਾੜਾ ਜਿਹਾ ਚੱਲਣ ਲੱਗੇ ਨਾ ਇਹ ਚੀਜ਼ ਦੇਖ ਲਿਆ ਕਰੋ ਵੀ ਜਦੋਂ ਰੋਡ ਤੇ ਤੁਸੀਂ ਲੰਘਣਾ 2 ਮਿੰਟ ਦਾ ਸਬਰ ਕਰ ਲਿਆ ਕਰੋ। ਜਿੱਦਾਂ ਹੁਣ ਆਹ ਗੱਡੀਆਂ ਆ ਗਈਆਂ, ਜਿੱਦਾਂ ਹੁਣ ਜਿਹੜੇ ਆਹ ਕੈਬਨ ਆ, ਇਹਦੇ ਵਿੱਚ ਬਾਈ ਥੱਲੇ ਇਧਰਲੀ ਸਾਈਡ ਸਾਰਾ ਕੁਝ ਦਿਖ ਜਾਂਦਾ, ਕਿਉਂਕਿ ਡਰਾਈਵਰ ਆ ਜਿਹੜਾ ਉੱਚੇ ਥਾਂ ਬੈਠਾ, ਸੀਸਾ ਦੇਖ ਲਓ ਕਿੱਡਾ ਉਹ ਗੱਡੀ ਦੇ ਮੁਕਾਬਲੇ। ਇੱਧਰ ਸਾਰੀ ਥੱਲੇ ਨਿਗਾਹ ਵੱਜ ਜਾਂਦੀ ਆ, ਬੰਦਾ ਨਾਲ ਖੜਾ ਜੋ ਵੀ ਖੜਾ ਅਗਲੇ ਨੂੰ ਪਤਾ ਲੱਗ ਜਾਂਦਾ। ਉਹ ਕੈਬਨਾਂ ਦੇ ਵਿੱਚ ਪਤਾ ਨਹੀਂ ਲੱਗਦਾ। ਤੇ ਯਾਰ ਮਾੜਾ ਮੋਟਾ ਲੰਘਣ ਲੱਗੇ ਹਨਾ ਸਬਰ ਰੱਖਿਆ ਕਰੋ, ਸੰਤੋਖ ਰੱਖਿਆ ਕਰੋ। ਬਾਅਦ ਦੇ ਵਿੱਚ ਇਹ ਆ ਵੀ ਮੰਜੇ 'ਚ ਪੈਣਾ ਬਹੁਤ ਔਖਾ।